ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ, ਜਿਨ੍ਹਾਂ ਦੀ ਵਿਚਾਰ ਆਓ ਗੁਰਬਾਣੀ ਵਿਚਾਰੀਏ YouTube ਦੇ ਚੈਨਲ ਦੇ ਜ਼ਰੀਏ ਆਪ ਸੰਗਤਾਂ ਨਾਲ ਸਾਂਝੀ ਕੀਤੀ ਜਾਂਦੀ ਹੈ। ਅੱਜ ਆਪ ਸੰਗਤਾਂ ਦੇ ਨਾਲ ਪੰਜਵੇਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ 7 ਨੰਬਰ ਸ਼ਲੋਕ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਉਚਾਰਨ ਕਿਵੇਂ ਕਰਨਾ ਹੈ। ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸਹਿ। ਬਿਖਮ ਥਾਨ ਬਸੰਤ ਊਚਹਿ, ਨਹਿ ਸਿਮਰੰਤ ਮਰਣੰ ਕਦਾਂਚਹਿ। ਹੋਵੰਤ ਆਗਿਆ ਭਗਵਾਨ ਪੁਰਖਹਿ, ਨਾਨਕ ਕੀਟੀ ਸਾਸ ਅਕਰਖਤੇ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਹੁਣ ਸੰਖੇਪ ਦੇ ਵਿੱਚ, ਥੋੜ੍ਹਿਆਂ ਸ਼ਬਦਾਂ ਵਿੱਚ, ਸੰਖੇਪ ਦੇ ਵਿੱਚ ਵਿਚਾਰ ਸਾਂਝੀ ਕਰ ਲੈਂਦੇ ਹਾਂ। ਬਹੁ ਯਤਨ ਕਰਤਾ, ਬਹੁਤੇ ਯਤਨ ਕਰ ਸਕਣ ਵਾਲਾ ਮਨੁੱਖ, ਬਹੁਤੇ ਤਰੀਕੇ ਵਰਤ ਸਕਣ ਵਾਲਾ ਮਨੁੱਖ, ਬਲਵੰਤਕਾਰੀ, ਬਲ ਵਾਲਾ, ਤਾਕਤ ਵਾਲਾ ਮਨੁੱਖ, ਸੇਵੰਤ ਸੂਰਾ ਚਤੁਰ ਦਿਸ਼ਹਿ, ਚਾਰੇ ਦਿਸ਼ਾਵਾਂ ਦੇ ਵਿੱਚ ਜਿਹਦੀ ਸੇਵਾ ਦੇ ਵਿੱਚ ਸੂਰਮੇ ਖੜੇ ਹੁੰਦੇ ਨੇ। ਬਿਖਮ ਥਾਨ ਬਸੰਤ ਊਚਹਿ, ਬਿਖਮ ਹੁੰਦਾ ਔਖਾ, ਥਾਨ ਹੁੰਦਾ ਅਸਥਾਨ, ਜਗ੍ਹਾ, ਬਸੰਤ ਮਤਲਬ ਵਸਦਾ, ਊਚਹਿ ਤੋਂ ਭਾਵ ਉੱਚਾ, ਉੱਚੀ ਜਗ੍ਹਾ, ਔਖੀ ਜਗ੍ਹਾ, ਉੱਚੀ ਜਗ੍ਹਾ ਵਸਦਾ ਹੋਵੇ। ਨਹਿ ਸਿਮਰੰਤ, ਨਹੀਂ ਸਿਮਰਦਾ ਹੋਵੇ, ਕਿਸ ਚੀਜ਼ ਨੂੰ? ਮਰਣੰ ਕਦਾਂਚਹਿ, ਕਦੇ ਵੀ ਮੌਤ ਨੂੰ ਚੇਤੇ ਨਾ ਰੱਖਦਾ ਹੋਵੇ। ਹੁਣ ਦੁਬਾਰੇ ਸਮਝੀਏ, ਜਿਵੇਂ ਅਸੀਂ ਪਿਛਲਾ ਸ਼ਲੋਕ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਜਿਹੜੀ ਮਿਰਗੀ ਹੈ, ਜਿਹੜੀ ਹਿਰਨੀ ਹੈ, ਉਸ ਮਿਰਗੀ ਨੂੰ, ਉਸ ਹਿਰਨੀ ਨੂੰ ਸ਼ਿਕਾਰੀ ਜਦੋਂ ਘੇਰਦਾ ਤਾਂ ਰੱਬ ਉਹਨੂੰ ਬਚਾ ਲੈਂਦਾ। ਉੱਥੇ ਸਤਿਗੁਰ ਮਿਰਗੀ ਪੇਖੰਤ ਵਧਿਕ ਪ੍ਰਹਾਰੇਣ ਲਖਿ ਅਵਦਹਿ ਆਹੋ ਜਸਿ ਰਖੇਣ।
ਜਿਸ ਨੂੰ ਰੱਖਦਾ ਹੋਵੇ, ਗੋਪਾਲਹਿ ਨਾਨਕ ਰੋਮ ਨ ਛੇਦਯਤੇ, ਉਹਦਾ ਇੱਕ ਰੋਮ ਵੀ ਛੇਦਿਆ ਨਹੀਂ ਜਾਂਦਾ, ਵਿੰਗਾ ਨਹੀਂ ਹੋ ਸਕਦਾ, ਜਿਹਨੂੰ ਗੋਪਾਲ ਰੱਖਦਾ ਹੋਵੇ, ਭਾਵ ਪਰਮਾਤਮਾ ਜਿਹਦੀ ਰਾਖੀ ਕਰਦਾ ਹੋਵੇ। ਹੁਣ ਅੱਗੇ ਜੇ ਕੋਈ ਪਰਮਾਤਮਾ ਨੂੰ ਛੱਡ ਕੇ ਆਪਣੇ ਬਲ ਨੂੰ ਤਾਕਤਵਰ ਸਮਝਦਾ ਹੋਵੇ, ਆਪਣੀ ਤਾਕਤ ਵਰਤਦਾ ਹੋਵੇ, ਤੇ ਉਸ ਨੂੰ ਇੱਕ ਕੀੜੀ ਵੀ ਮੌਤ ਦੇ ਘਾਟ ਉਤਾਰ ਦਿੰਦੀ, ਇਹ ਸਤਿਗੁਰ ਸਮਝਾਉਂਦੇ ਨੇ। ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਹੈ, ਸਤਿਗੁਰੂ ਕਹਿੰਦੇ ਨੇ ਬਹੁ ਯਤਨ ਕਰਤਾ, ਬਹੁਤੇ ਯਤਨ ਕਰਨ ਵਾਲਾ, ਬਲਵੰਤਕਾਰੀ ਮਤਲਬ ਤਾਕਤ ਵਾਲਾ, ਸੇਵੰਤ ਸੂਰਾ ਚਤੁਰ ਦਿਸ਼ੈ, ਜਿਹਦੇ ਚਾਰੇ ਦਿਸ਼ਾਵਾਂ ਦੇ ਵਿੱਚ ਸੂਰਮੇ ਸੇਵਾ ਵਿੱਚ ਖੜੇ ਹੁੰਦੇ ਨੇ। ਬਿਖਮ ਥਾਨ ਬਸੰਤ ਉੱਚ ਹੈ, ਉੱਚੀ ਜਗ੍ਹਾ, ਔਖੀ ਜਗ੍ਹਾ ਬੈਠ ਗਿਆ ਹੋਵੇ, ਵਸਦਾ ਹੋਵੇ। ਨਹਿ ਸਿਮਰੰਤ ਮਰਣੰ ਕਦਾਂਚ ਹੈ, ਕਦੇ ਮੌਤ ਨੂੰ ਚੇਤੇ ਨਾ ਹੋਵੇ, ਕਦੇ ਮੌਤ ਨੂੰ ਚੇਤੇ ਹੀ ਨਾ ਕਰਦਾ ਹੋਵੇ। ਅਗਲੀ ਗੱਲ ਸਤਿਗੁਰ ਜਿਹੜੀ ਕਹਿੰਦੇ ਨੇ, ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰਖਤੇ। ਨਾਨਕ ਸ਼ਬਦ ਜਿਹੜਾ ਨੰਨੇ ਨੂੰ ਕੰਨਾ ਨੰਨਾ ਕੱਕਾ ਮੁਕਤਾ ਹੈ, ਇਹ ਸੰਬੋਧਨ ਸ਼ਬਦ ਹੈ, ਕਿਉਂਕਿ ਨਾ ਤਾਂ ਇਹ ਬਹੁਵਚਨ ਹੈ, ਨਾ ਹੀ ਇਹਦੇ ਨਾਲ ਕੋਈ ਸੰਬੰਧਕ ਹੈ। ਇਸ ਕਰਕੇ ਹੇ ਨਾਨਕ, ਐਸੇ ਮਨੁੱਖ ਨੂੰ ਜਿਹੜਾ ਆਪਣੀ ਤਾਕਤ ਦੇ ਨਸ਼ੇ ਦੇ ਵਿੱਚ ਹੋਵੇ, ਮੌਤ ਨੂੰ ਚੇਤੇ ਨਾ ਕਰਦਾ ਹੋਵੇ, ਜਦੋਂ ਪਰਮਾਤਮਾ ਪਰਮੇਸ਼ਰ ਦੀ ਆਗਿਆ ਹੁੰਦੀ ਨਾ, ਤਾਂ ਇੱਕ ਕੀੜੀ ਵੀ ਉਹਦੇ ਸਾਹ ਖਿੱਚ ਲੈਂਦੀ। ਨਾਨਕ ਕੀਟੀ ਸਾਸ ਅਕਰਖਤੇ, ਇੱਕ ਕੀੜੀ ਵੀ ਉਸ ਮਨੁੱਖ ਦੇ ਸਾਹ ਖਿੱਚ ਲੈਂਦੀ, ਉਹਨੂੰ ਮੌਤ ਦੇ ਘਾਟ ਉਤਾਰ ਦਿੰਦੀ। ਕਦੋਂ? ਹੋਵੰਤ ਆਗਿਆ ਭਗਵਾਨ ਪੁਰਖ ਹੈ, ਜਦੋਂ ਉਸ ਭਗਵਾਨ, ਉਸ ਪੁਰਖ ਜਿਹੜਾ ਸਾਰਿਆਂ 'ਚ ਬੈਠਾ ਹੋਇਆ, ਉਸ ਮਾਲਕ ਦੀ ਆਗਿਆ ਹੁੰਦੀ, ਤਾਂ ਜਿੰਨਾ ਮਰਜ਼ੀ ਕੋਈ ਬਲ ਵਾਲਾ ਹੋਵੇ, ਉਹਦੇ ਪ੍ਰਾਣ ਇੱਕ ਕੀੜੀ ਵੀ ਖਿੱਚ ਲੈਂਦੀ ਹੈ। ਇਸ ਕਰਕੇ ਆਪਣੀ ਤਾਕਤ ਦੇ ਨਾਲ ਕੋਈ ਵੀ ਮਨੁੱਖ ਬਚ ਨਹੀਂ ਸਕਦਾ। ਇਸੇ ਕਰਕੇ ਜਪਜੀ, ਜਪ ਬਾਣੀ ਦੇ ਵਿੱਚ ਸਤਿਗੁਰ ਨੇ ਸਮਝਾਇਆ, ਜੋਰ ਨਾ ਜੀਵਨ ਮਰਨ ਨਹਿ ਜੋਰ। ਜ਼ੋਰ ਨਾਲ ਜੀਆ ਨਹੀਂ ਜਾ ਸਕਦਾ ਤੇ ਜ਼ੋਰ ਦੇ ਨਾਲ ਮਰਿਆ ਵੀ ਨਹੀਂ ਜਾ ਸਕਦਾ, ਜ਼ੋਰ ਦੇ ਨਾਲ ਬਚਿਆ ਵੀ ਨਹੀਂ ਜਾ ਸਕਦਾ। ਮੌਤ ਦੇ ਕੋਲੋਂ ਅਸੀਂ ਬਚਾਅ ਨਹੀਂ ਕਰ ਸਕਦੇ। ਸੋ ਉਸ ਪਰਮਾਤਮਾ ਨੂੰ ਚੇਤੇ ਕਰੀਏ, ਉਸ ਰੱਬ ਨੂੰ ਚੇਤੇ ਕਰੀਏ, ਉਹੀ ਸਾਡਾ ਹਰ ਵੇਲੇ ਦਾ ਰੱਖਿਅਕ ਰਾਖਾ ਹੈ। ਸੋ ਇਹ ਸਤਿਗੁਰ ਸਾਨੂੰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।